ਤੇ ਬਾਕੀ ਬਰੀਡ ਬਰੂਡ ਚ ਵੀ ਚੰਗੀ ਆ, ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਹੈਗੀ ਅਰਜਨ ਕੁੰਗੜ ਦੀ ਤੇ ਦੋ ਮਹੀਨਿਆਂ ਦੀ ਗੱਬਣ ਆ। ਗੱਬਣ ਵੀ ਆਪਾਂ ਬਾਈ ਨੂੰ ਪੁੱਛ ਲਾਂਗੇ ਕਿਹੜਾ ਸੀਮਨ ਇਹਦੇ ਲੱਗਿਆ। ਬਾ ਘੁਮਾ ਲਓ ਬਾਈ। ਬਾਈ ਸੀਮਨ ਕਿਹੜਾ ਲੱਗਿਆ ਇਹਦੇ?
ਇਹ ਸ਼ੇਰ ਸਾਹ ਦਾ ਲੱਗਿਆ ਐਚ ਐਸ ਬੀ ਦਾ ਵੀਰੇ।
ਸ਼ੇਰ ਸਾਹ ਦਾ, ਸੁਰਿੰਦਰ ਸੰਸਨੀ ਬਾਲ ਕੋਲੇ ਜਿਹੜਾ ਡੈਰੀ ਫਾਰਮ ਚ ਸੀਗਾ।
ਹਾਂ ਹਾਂ ਵੀਰੇ।
ਲੈ ਬਾਕੀ ਸੱਜਣੋ ਸਿੱਕਾ ਬਾਈ ਦਿਖਾ ਦੂਗਾ ਤੁਹਾਨੂੰ, ਜਿਹੜਾ ਸੱਜਣ ਲੈ ਕੇ ਜਾਊਗਾ ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ। ਆਹ ਤੁਹਾਨੂੰ ਬੱਚੇ ਵਾਲਾ ਸਿਸਟਮ ਦਿਖਾਉਣਾ ਸੱਜਣੋ, ਜਿਹੜੇ ਡੈਰੀ ਫਾਰਮਾਂ ਦੇ ਵਿੱਚ ਨਾ ਬੱਚੇ ਮਰਨ ਮੁਰਨ ਦਾ ਜ਼ਿਆਦਾ ਕਾਰਨ ਹੁੰਦਾ, ਉਹ ਪਸ਼ੂਆਂ ਦੇ ਬਾਈ ਪਿੱਛੇ ਪੁੱਛੇ ਬੰਨੀ ਰੱਖਦੇ ਨੇ ਹਨਾ। ਤੇ ਆਹ ਸੱਜਣੋ ਦੇਖ ਸਕਦੇ ਹੋ ਬਿਲਕੁਲ ਚੰਗਾ ਸੈਟਅਪ ਲਾਇਆ ਬਾਈ ਨੇ, ਬਾਂਸ ਬੂੰਸ ਲਾ ਕੇ ਵਧੀਆ ਸਿਸਟਮ ਬਣਾਇਆ ਹੋਇਆ ਆਲੇ ਦੁਆਲਿਓਂ। ਤੇ ਇਹਦੇ 'ਚ ਮੇਰਾ ਖਿਆਲ ਖੁੱਲੇ ਛੱਡ ਕੇ ਰੱਖਦੇ ਆ ਬਾਈ ਸਾਰੇ ਨੂੰ ਹਨਾ।
ਹਾਂ, ਖੁੱਲੇ ਛੱਡ ਕੇ ਰੱਖਦੇ ਨੇ ਵੀਰੇ।
ਇਹ ਵੀ ਇਹ ਵੀ ਸਿਲੈਕਟਡ ਸੀਮਨਾਂ ਦੀ ਹੋਣਗੇ ਆਪਣੇ ਕੋਲ।
ਹਾਂ, ਸਾਰੇ ਸੀਮਨ ਨਾਰਮਲ ਤਾਂ ਕਦੇ ਭਰਾਇਆ ਹੀ ਨਹੀਂ ਹੈਗਾ ਵੀਰੇ, ਸਾਰਾ ਵਧੀਆ ਸੀਮਨ ਹੀ ਲਾਉਂਦੇ ਆ।
ਅੱਛਾ ਜੀ, ਇਹਨਾਂ ਇਹਨਾਂ 'ਚ ਕਿਹੜੇ ਕਿਹੜੇ ਸੀਮਨਾਂ ਦੇ ਬੱਚੇ ਨੇ ਆਪਾਂ ਦਿਖਾਈ ਦਿੰਦੇ ਆ ਅੰਦਰ ਆ ਕੇ।
ਆਹ ਤਾਂ ਹੈਗੀ ਹੈਗੀ ਰੁਸਤਮ ਹਿੰਦ ਦੀ ਵੀਰੇ।
ਆਹ ਇਹ ਐ ਨੂੰ ਕਰੀ ਬਾਈ ਫੜ ਕੇ ਇਹਨੂੰ। ਇਹਦੀ ਉਮਰ ਕਿੰਨੀ ਕੁ ਹੋਊਗੀ ਆਈਡੀਆ?
ਇਹ ਹੋਊਗੀ ਤਕਰੀਬਨ ਤਿੰਨ ਕੁ ਮਹੀਨਿਆਂ ਦੇ ਲਗਭਗ ਬਈ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਆ। ਲੈ ਸੱਜਣੋ ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਆਪਾਂ ਪਿੰਡ ਧੰਦੀਵਾਲ, ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਗਿਆ ਇਹਦੇ ਧੂਰੀ ਸ਼ਹਿਰ। ਲੈ ਅੱਜ ਦੀ ਵੀਡੀਓ ਨਾ ਸੱਜਣੋ ਘਰੇਲੂ ਕਿਸਾਨ ਦੇ ਘਰੋਂ ਬਣਾਵਾਂਗੇ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਬਾਈ ਕੋਲੇ ਨਾ ਲੇਬਰ ਦੀ ਸਮੱਸਿਆ ਹੋਣ ਕਾਰਨ ਸੱਜਣੋ ਬਾਈ ਚਾਰ ਤਾਂ ਕੱਟੀਆਂ ਨੇ, ਹੈਗੀਆਂ ਵੀ ਪੂਰੇ ਚੰਗੇ ਸੀਮਨਾਂ ਦੀਆਂ ਨੇ ਤੇ ਸਿੱਕੇ ਵੀ ਬਾਈ ਨੇ ਸੰਭਾਲ ਰੱਖੇ ਨੇ। ਜਿਹੜੀ ਮੇਨ ਗੱਲ ਆ ਨਾ, ਉਹਨਾਂ ਦੇ ਜਿਹੜੀਆਂ ਮਾਵਾਂ ਨੇ ਉਹ ਵੀ ਬਾਈ ਕੋਲੇ ਸੱਜਣੋ ਫਾਰਮ ਤੇ ਖੜੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੇ ਦੁੱਧ ਵਾਲੀਆਂ ਨੇ ਉਹ ਵੀ। ਤੇ ਇੱਕ ਦਿਖਾਊਂਗਾ ਅਰਜਨ ਕੁੰਗੜ ਦੀ, ਦੋ ਦੰਦ ਹਲੇ ਮੇਰਾ ਖਿਆਲ ਆ ਕੱਢੇ ਨੇ ਝੋਟੀ ਨੇ, ਤੇ ਦੋ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ, ਇੱਕ ਨਾਲ ਉਹ ਬਕਿਆਊ ਆ। ਤੇ ਆਜੋ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ, ਤੇ ਕੱਲਾ ਕੱਲਾ ਜਾਨਵਰ ਨਾ ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਬਿਲਕੁਲ ਓਰੀਜਨਲ ਮਿਲਣਗੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਲੈ ਆਜੋ ਸੱਜਣੋ ਬਾਈ ਨਾਲ ਕਰਾਉਣੇ ਆ ਗੱਲਬਾਤ। ਹੋਰ ਬਾਈ ਜੀ ਕੀ ਹਾਲ ਹੈ?
ਠੀਕ ਠਾਕ ਵਧੀਆ ਵੀਰੇ।
ਨਾਮ ਦੱਸੋ ਜੀ ਆਪਣਾ,
ਨਾਮ ਗੇਜੀ ਹੈ ਵੀਰੇ।
ਉੱਚੀ ਬੋਲ ਥੋੜਾ ਜਿਹਾ।
ਗੇਜੀ ਹੈ ਵੀਰੇ,
ਗੇਜੀ, ਪਿੰਡ ਧੰਦੀਵਾਲ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਵੀਰੇ।
ਧੂਰੀ ਕਿੰਨੀ ਕੁ ਦੂਰ ਰਹਿ ਜਾਂਦਾ ਆਪਣੇ ਤੋਂ?
ਧੂਰੀ ਇੱਥੋਂ ਹੈਗਾ ਚੌਦਾਂ ਪੰਦਰਾਂ ਕਿਲੋਮੀਟਰ ਵੀਰੇ।
ਤੇ ਹੋਰ ਨੇੜੇ ਕਿਹੜਾ ਸ਼ਹਿਰ ਆ ਲਾਗੇ ਛਾਗੇ?
ਨੇੜੇ ਸਾਨੂੰ ਸੰਗਰੂਰ ਪੈ ਜਾਂਦਾ ਸਤਾਰਾਂ ਅਠਾਰਾਂ ਕਿਲੋਮੀਟਰ, ਬਰਨਾਲਾ ਵੀ ਸਤਾਰਾਂ ਅਠਾਰਾਂ ਕਿਲੋਮੀਟਰ ਵੀਰੇ।
ਠੀਕ ਹੈ ਜੀ, ਬਰਨਾਲਾ ਵੀ ਸਤਾਰਾਂ ਅਠਾਰਾਂ, ਸੰਗਰੂਰ ਵੀ ਸਤਾਰਾਂ ਅਠਾਰਾਂ ਪੈਂਦਾ, ਤੇ ਵਿੱਚ ਵਿਚਾਲੇ ਆ ਗਿਆ ਪਿੰਡ ਜੇ ਗੱਲ ਕਰ ਲਈਏ ਤਾਂ।
ਹਾਂ ਵੀਰੇ, ਹਾਂ ਵਿਚਾਲੇ ਸੈਂਟਰ ਹੀ ਚੱਲਦਾ ਵੀਰੇ।
ਬਾਕੀ ਸੱਜਣੋ ਬਾਈ ਦਾ ਨੰਬਰ ਲੈ ਕੇ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ। ਬਾਈ ਨਾਲ ਤੁਸੀਂ ਨਾ ਕਰੰਟ ਲੋਕੇਸ਼ਨ ਬਾਈ ਤੋਂ ਫੋਨ ਤੇ ਵੀ ਪੁੱਛ ਲਿਓ। ਤੇ ਜਾਨਵਰ ਆਪਾਂ ਕਿੰਨੇ ਦਿਖਾਵਾਂਗੇ ਅੱਜ?
ਚਾਰ ਤਾਂ ਕੱਟੀਆਂ ਨੇ ਵੀਰੇ, ਇੱਕ ਔਸਰ ਝੋਟੀ ਹੈਗੀ ਗੱਬਣ ਚੈੱਕ ਪਾਸ ਦੋ ਮਹੀਨੇ ਦੀ ਵੀਰੇ।
ਠੀਕ ਹੈ ਜੀ। ਅੱਛਾ, ਗੱਬਣ ਵੀ ਹੈ, ਦੋ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ।
ਹਾਂ ਵੀਰੇ,
ਤੇ ਬਾਕੀ ਜਿਹੜੇ ਸੱਜਣ ਨੇ ਝੋਟੀ ਸੱਜਣੋ ਇਹ ਲਊਗਾ, ਆਪਦਾ ਡਾਕਟਰ ਵੀ ਚਾਹੇ ਨਾਲ ਲੈ ਕੇ ਆ ਜਿਓ, ਉਹ ਆਪਦੀ ਚੈੱਕ ਕਰਾ ਕੇ ਬਾਈ ਦੇ ਘਰੋਂ ਲੈ ਜਾਓ। ਉਸ ਤੋਂ ਬਾਅਦ ਦੀ ਹੈ ਨਾ ਬਾਈ ਕੋਈ ਗਾਰੰਟੀ ਵੀ ਨਹੀਂ ਹੁੰਦੀ ਦੂਜੀ।
ਨਾ ਆਪਣੇ ਘਰੇ ਆਪਦਾ ਚੈੱਕ ਕਰਕੇ ਲਿਆ ਵੀਰੇ, ਬਾਅਦ ਚ ਆਪਣੀ ਕੋਈ ਗਾਰੰਟੀ ਨਹੀਂ।
ਅੱਛਾ, ਬਾਅਦ ਦੀ ਕੋਈ ਗਾਰੰਟੀ ਨਹੀਂ।
ਹਾਂ,
ਤੇ ਇਹ ਹੈਗੀ ਆਪ ਕਿਹੜੇ ਸੀਮਨ ਦੀ ਆ ਬਾਈ?
ਆਪ ਹੈਗੀ ਹੈਗੀ ਅਰਜਨ ਕੁੰਗੜ ਦੀ ਹੈ ਵੀਰੇ।
ਅਰਜਨ ਕੁੰਗੜ ਦੀ। ਉਮਰ ਕਿੰਨੀ ਕਹਦੀ ਜੇ ਗੱਲ ਕਰ ਲਈਏ?
ਔਰ ਇਹਦੀ ਲਗਭਗ ਢਾਈ ਸਾਲ ਦੇ ਏੜੇ ਗੇੜੇ ਹੋਊ ਵੀਰੇ, ਦੋ ਦੰਦ ਹੈ ਵੀਰੇ।
ਅੱਛਾ, ਦੋ ਦੋ ਦੰਦ ਹੋ ਗਈ। ਲੈ ਸੱਜਣੋ ਅਰਜਨ ਕੁੰਗੜ ਦੀ ਕੱਟੀ ਆ। ਜੇ ਪਿੱਠ ਪੁੜੇ ਦੀ ਗੱਲਬਾਤ ਕਰ ਲਾਂ, ਰੰਗ ਰੁੰਗ ਦੀ ਗੱਲ ਕਰ ਲਾਂ ਨਾ, ਲੰਬਾਈ ਲੰਬੂਈ ਕੱਟੀ ਦੀ ਬਹੁਤ ਆ, ਤੇ ਸਿੰਗ ਸੁੰਗ ਦੀ ਵੀ ਕੁਆਲਿਟੀ ਪੂਰੀ ਚੰਗੀ ਆ।
ਤੇ ਬਾਕੀ ਥੱਲਿਓਂ ਦਿਖਾ ਦੇਣਾ ਤੁਹਾਨੂੰ, ਚੰਗੇ ਰਿੰਕਲ ਨੇ ਥੱਲੇ ਇਹਦੇ, ਕਿਉਂਕਿ ਲੇਵਾ ਆਏ ਨੇ ਸੱਜਣੋ, ਵਧੀਆ ਬਣਾਉਣਾ ਚੰਗਾ। ਹਜੇ ਦੋ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ। ਤੇ ਬਾਕੀ ਜਿਹੜਾ ਸੱਜਣ ਲੈ ਕੇ ਜਾਊਗਾ, ਬਾਰ-ਬਾਰ ਮੈਂ ਉਹੀ ਗੱਲ ਕਹਿੰਦਾ ਹੁੰਦਾ ਵੀਡੀਓ ਦੇ ਵਿੱਚ ਵੀ ਜਿਹੜਾ ਗੱਬਣ ਪਸ਼ੂ ਆਪਾਂ ਕਿਸੇ ਦੇ ਘਰੋਂ ਵੀ ਲੈਂਦੇ ਆ ਨਾ, ਆਪਦਾ ਡਾਕਟਰ ਨਾਲ ਲੈ ਕੇ ਆਇਆ ਕਰੋ, ਅਗਲੇ ਦੇ ਘਰੋਂ ਚੈੱਕ ਪਾਸ ਕਰਾ ਕੇ ਲੈ ਜਾਇਆ ਕਰੋ। ਲੈ ਬਾਈ ਖੋਲ ਕੇ ਤੋਰ ਦੇ ਇੱਕ ਵਾਰੀ, ਐ ਨੂੰ ਚਲਾ ਦੀ। ਲੈ ਬਾਕੀ ਤੁਰਦੀ ਦੀ ਜੱਜਮੈਂਟ ਕਰ ਲਿਓ ਸੱਜਣੋ। ਉਹੀ ਗੱਲ ਆ ਵੀ ਪਿੱਠ ਪੁੜੇ ਦੀ ਜਿਹੜੀ ਉਚਾਈ ਲੰਬਾਈ ਆ ਝੋਟੀ ਦੀ ਲਾਜਵਾਬ ਹੈ। ਤੇ ਬਾਕੀ ਬਰੀਡ ਬਰੂਡ ਚ ਵੀ ਚੰਗੀ ਆ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਹੈਗੀ ਅਰਜਨ ਕੁੰਗੜ ਦੀ ਤੇ ਦੋ ਮਹੀਨਿਆਂ ਦੀ ਗੱਬਣ ਆ। ਗੱਬਣ ਵੀ ਆਪਾਂ ਬਾਈ ਨੂੰ ਪੁੱਛ ਲਾਂਗੇ ਕਿਹੜਾ ਸੀਮਨ ਇਹਦੇ ਲੱਗਿਆ। ਬਾ ਘੁਮਾ ਲਓ ਬਾਈ। ਬਾਈ ਸੀਮਨ ਕਿਹੜਾ ਲੱਗਿਆ ਇਹਦੇ?
ਇਹਦੇ ਸ਼ੇਰ ਸਾਹ ਦਾ ਲੱਗਿਆ ਐਚ ਐਸ ਬੀ ਦਾ ਵੀਰੇ।
ਸ਼ੇਰ ਸਾਹ ਦਾ, ਸੁਰਿੰਦਰ ਸੰਸਨੀ ਬਾਲਕੋੜੇ ਜਿਹੜਾ ਡੈਰੀ ਫਾਰਮ ਚ ਸੀਗਾ।
ਹਾਂ ਹਾਂ ਵੀਰੇ।
ਲੈ ਬਾਕੀ ਸੱਜਣੋ ਸਿੱਕਾ ਬਾਈ ਦਿਖਾ ਦੂਗਾ ਤੁਹਾਨੂੰ, ਜਿਹੜਾ ਸੱਜਣ ਲੈ ਕੇ ਜਾਊਗਾ ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ। ਉਹੀ ਗੱਲ ਫੇਰ ਕਹਿੰਦਾ ਵੀ ਚੈੱਕ ਪਾਸ ਬਾਈ ਦੇ ਘਰੇ ਕਰਾ ਕੇ ਲੈ ਜਿਓ, ਹਨਾ ਬਾਈ?
ਹਾਂ ਵੀਰੇ।
ਇਹਦਾ ਰੇਟ ਬਾਈ ਕੀ ਕਰਦੇ ਆਪਾਂ?
ਰੇਟ ਵੀਰੇ ਇਹਦਾ ਸੱਠ ਹਜ਼ਾਰ ਰੁਪਏ।
ਸੱਠ ਥੋੜਾ ਜਿਹਾ ਜ਼ਿਆਦੇ ਆ ਤੇ ਬੰਦਾ ਸੰਭਾਲ ਵੀ ਕਰੂਗਾ।
ਵੀ ਯਾਰ
ਐਂ ਦੱਸ ਦੇ ਜਮੀ ਆਪਣੇ ਚੈਨਲ ਤੇ ਰੇਟ ਫਿਕਸ ਹੀ ਕਰਦੇ ਵੀ ਇੰਨੇ ਦੀ ਦੇਣੀ ਆ।
ਇਹ ਤਾਂ ਹੁਣ ਲੇਬਰ ਦੀ ਸਮੱਸਿਆ ਕਰਕੇ ਦੇ ਰੱਖੇ ਆ ਯਾਰ, ਪਾਲੀ ਵਾਲੇ ਸ਼ੌਂਕ ਨਾਲ ਮੈਂ ਦੇ ਕੇ
ਅੱਛਾ, ਨਾ ਪਾਲੀ ਦਾ ਸ਼ੌਂਕ ਨਾਲ ਹੋਈ ਆ, ਤੂੰ ਰੇਟ ਵੀ ਫਿਰ ਐ ਸ਼ੌਂਕ ਵਾਲਾ ਕਰਦੇ, ਰੇਟ ਜਮੀ ਫਿਕਸ ਰੇਟ ਹੀ ਕਰਦੇ ਆਪਣੇ ਚੈਨਲ ਤੇ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਈ।
ਹੈ ਉਹ ਹੋਰ ਵੀ ਕਰਦੇ ਮਨ ਤਾਂ ਨਾ,
ਬਸ ਮਾਨਤਾਨ ਕਰਦੇ ਆ ਹਜ਼ਾਰ ਦੋ ਹਜ਼ਾਰ ਬਈ, ਜਾਂ ਬਵੰਜਾ ਦੀ ਜਮਾ ਜੈਸ ਨੂੰ ਹੀ ਹੋਊ ਵੀਰੇ।
ਜਮੀ ਜਮੀ ਫਿਕਸ ਹੀ ਦੱਸ ਦੇ। ਬਵੰਜਾ ਹਜ਼ਾਰ ਦੀ। ਲੈ ਸੱਜਣੋ ਬਵੰਜਾ ਹਜ਼ਾਰ ਦੀ ਜੈਸ ਨੋ ਹੋ ਜੂ।
ਹਾਂ ਵੀਰੇ,
ਬਾਈ ਕਹਿੰਦਾ ਇਹਦੇ ਚੋਂ ਮਾੜਾ ਮੋਟਾ ਛੋਟ ਛੱਪਾ ਹੀ ਕਰੂਗਾ, ਕਿਉਂਕਿ ਇਹਦੇ ਚੋਂ ਕੋਈ ਸੱਜਣ ਨਾ ਘਟਾਉਣ ਦੀ ਖੇਚਲਾ ਕਰਿਓ। ਤੁਹਾਨੂੰ ਪਤਾ ਸੱਜਣੋ ਆਪਣੇ ਚੈਨਲ ਦੇ ਜਿਹੜੇ ਰੇਟ ਹੁੰਦੇ ਨੇ ਨਾ, ਉਹ ਬਿਲਕੁਲ ਫਿਕਸ ਰੇਟ ਹੁੰਦੇ ਨੇ। ਤੇ ਬਾਕੀ ਇੱਥੇ ਤੋਂ ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ, ਐਨੂੰ ਕਰੀ ਤਾਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਹੈਗੀ ਅਰਜਨ ਕੁੰਗੜ ਦੀ। ਤੇ ਜਿਹੜਾ ਸਿੱਕਾ ਸਿੱਕਾ ਵੀ ਬਾਈ ਹੋਰੀ ਦਿਖਾ ਦੇਣਗੇ, ਮੇਰਾ ਖਿਆਲ ਆ ਸਿੱਕੇ ਸੰਭਾਲ ਕੇ ਰੱਖਦੇ ਨੇ ਬਾਈ ਹੋਰੀ।
ਸੁੱਕੇ ਦਾ ਸਾਰਿਆਂ ਦੇ ਵੀਰੇ, ਸਾਰੇ ਪਏ ਵੀਰੇ।
ਤੇ ਸਾਰੀਆਂ ਦੇ ਸਿੱਕੇ ਬਾਈ ਕਹਿੰਦਾ ਸੰਭਾਲੇ ਪਏ ਨੇ ਬਾਈ। ਇਹਦੇ ਚੋਂ ਆਉਣਾ ਨੰਬਰ ਨਹੀਂ ਆਉਣਾ ਹਨਾ। ਬਾਕੀ ਜਿਹੜੇ ਸੱਜਣ ਨੇ ਦੇਖਣਾ ਬਾਈ ਕੋਲ ਨੇੜੇ ਆ ਕੇ ਦੇਖ ਲਿਓ।
ਹਾਂ ਨੰਬਰ ਆ ਕੇ ਦੇਖ ਲੈ ਵੀਰੇ, ਚੈੱਕ ਕਰ ਲੈ।
ਤੇ ਆਹ ਹੈਗੀਆਂ ਨੇ ਇਧਰਲੇ ਬੰਨੇ ਚਾਰ ਕੱਟੀਆਂ ਨੇ ਸੱਜਣੋ। ਆ ਪਹਿਲੇ ਨੰਬਰ ਵਾਲੀ ਦਿਖਾ ਦੰਦੇ ਆ। ਇਹਦੀ ਕਿੰਨੀ ਕੁ ਉਮਰ ਆ ਬਾਈ?
ਤਕਰੀਬਨ ਪੰਦਰਾਂ ਸੋਲਾਂ ਮਹੀਨੇ ਲਗਭਗ ਹੋਣਗੇ ਵੀਰੇ।
ਪੰਦਰਾਂ ਸੋਲਾਂ ਮਹੀਨੇ ਦੇ। ਇਹਨਾਂ ਦੀਆਂ ਜਿਹੜੀਆਂ ਮਾਵਾਂ ਨੇ ਮਾਦਰ ਆਪਣੇ ਫਾਰਮ ਤੇ ਨੇ ਸਾਰੀ।
ਹਾਂ ਹੈਗੀਆਂ ਵੀਰੇ, ਇੱਥੇ ਨੇ ਆਪਣੇ।
ਦੁੱਧ ਦਾ ਕੀ ਰਿਕਾਰਡ ਆ ਉਹਨਾਂ ਦਾ ਅੰਦਾਜ਼ਾ?
ਦੁੱਧ ਆਪਣੇ ਕੋਲੇ ਪਹਿਲਾਂ ਤੇਰਾਂ ਕਿਲੋ ਤੋਂ ਕੋਈ ਘੱਟ ਨਹੀਂ ਹੈਗੀ ਵੀਰੇ, ਸਾਰੀਆਂ ਉੱਪਰ ਨੇ।
ਅੱਛਾ, ਮੰਨ ਲਾ ਵੀ ਚੌਦਾਂ ਪੰਦਰਾਂ ਸੋਲਾਂ ਤੱਕ ਇਹਨਾਂ ਦੇ ਰਿਕਾਰਡ ਨੇ।
ਹਾਂ ਹਾਂ ਵੀਰੇ,
ਆਪ ਇਹ ਕੱਟੀ ਕਿਹੜੇ ਸੀਮਨ ਦੀ ਆ ਜਿਹੜੀ ਇੱਕ ਨੰਬਰ ਤੇ ਆਪਾਂ ਦਿਖਾ ਰਹੇ ਹਾਂ?
ਇਹ ਹੈਗੀ ਹੈਗੀ ਹਿਸਾਰ ਬੁਆਂ ਦੇ ਰੁਸਤਮ ਹਿੰਦ ਦੀ ਵੀਰੇ।
ਰੁਸਤਮੇ ਹਿੰਦ ਦੀ ਕੱਟੀ ਹੈ।
ਹਾਂ ਵੀਰੇ ਹੈਗਾ ਵੀਰੇ, ਚਾਹੇ ਕੋਈ ਡੀਐਨਏ ਟੈਸਟ ਕਰਵਾ ਲਿਆ, ਫੁੱਲ ਗਾਰੰਟੀ ਵੀਰੇ।
ਤੇ ਸਿੱਕਾ ਵੀ ਆਪਾਂ ਜੇ ਕੋਈ ਸੱਜਣ ਆਊਗਾ ਨੇੜੇ ਤਾਂ ਦਿਖਾ ਦਾਂਗੇ। ਡੀਐਨਏ ਤੱਕ ਦੀ ਵੀ ਜ਼ਿੰਮੇਵਾਰੀ ਹੈ। ਲੈ ਸੱਜਣੋ ਬਾਈ ਕਹਿੰਦਾ ਨਾ ਡੀਐਨਏ ਟੈਸਟ ਤੱਕ ਦੀ ਵੀ ਜ਼ਿੰਮੇਵਾਰੀ ਹੈ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸਿੰਗ ਸੁੰਗ ਬਿਲਕੁਲ ਕੁੰਡੇ ਸਿੰਗ ਚ ਹੈ। ਤੇ ਉਹੀ ਗੱਲ ਆ ਵੀ ਬਰੀਡ ਕੁਆਲਿਟੀ ਚੰਗੀ ਨਸਲ ਦੇ ਟੀਕੇ ਬਾਈ ਫਾਰਮ ਤੇ ਭਰਾਉਂਦਾ ਹੈ ਤੇ ਬਿਲਕੁਲ ਜੈਡ ਬਲੈਕ ਆ।
ਜਮਾ ਜੈਡ ਬਲੈਕ ਹੈ ਵੀਰੇ।
ਇਹ ਹੈਗੀ ਆ ਰੁਸਤਮੇ ਹਿੰਦ ਦੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਦੋ ਨੰਬਰ ਵਾਲੀ। ਬਾਈ ਆਹ ਕਿਹੜੇ ਸੀਮਨ ਦੀ ਜਿਹੜੀ ਦੋ ਨੰਬਰ ਤੇ ਖੜੀ ਆ?
ਇਹ ਹੈਗੀ ਹੈਗੀ ਵੀਰੇ ਸਿਕੰਦਰ ਦੀ, ਲਕਸ਼ਮੀ ਡੇਅਰੀ ਫਾਰਮ ਵਾਲੀ।
ਸਿਕੰਦਰ ਦੀ, ਲక్ష్ਮੀ ਡੇਅਰੀ ਫਾਰਮ ਵਾਲੀ ਦੀ।
ਹਾਂ ਵੀਰੇ,
ਤਾਂ ਇਹ ਝੋਟੀ ਹੈਗੀ ਆ ਸੱਜਣੋ ਲక్ష్ਮੀ ਡੇਅਰੀ ਫਾਰਮ ਵਾਲੀ ਸਿਕੰਦਰ ਦੀ ਆ। ਐ ਨੂੰ ਕਰੀ ਬਾਈ ਇਹਨੂੰ।
ਇਹਦੀ ਉਮਰ ਕਿੰਨੀ ਕੁ ਹੋਊ ਬਾਈ ਆਈਡੀਆ?
ਬਸ ਤਕਰੀਬਨ ਕੋਈ ਮਹੀਨਾ ਦੋ ਮਹੀਨੇ ਘੱਟ ਵੱਧ, ਬਸ ਇੱਥੇ ਪੰਦਰਾਂ ਤੋਂ ਲੈ ਕੇ ਸਤਾਰਾਂ ਕੁ ਮਹੀਨੇ ਤੱਕ ਉਮਰ ਹੈ ਸਾਰੀਆਂ ਦੀ ਵੀਰੇ।
ਪੰਦਰਾਂ ਤੋਂ ਸਤਾਰਾਂ ਮਹੀਨਿਆਂ ਦੀ ਉਮਰ ਚ ਆ ਗਈਆਂ ਕੱਟੀਆਂ। ਇਹ ਹੈਗੀ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਸਿਕੰਦਰ ਦੀ। ਇਹਨੂੰ ਬਾਈ ਖੋਲ ਕੇ ਤੋਰ ਦੇ। ਤੇ ਬਾਕੀ ਸੱਜਣੋ ਕੱਲੀ ਕੱਲੀ ਤੋਰ ਕੇ ਵੀ ਦਿਖਾਊਂਗਾ ਤੇ ਇੱਕ ਨੰਬਰ ਵਾਲੀ ਕੱਟੀ ਵੀ ਆਪਾਂ ਤੋਰ ਦਾਂਗੇ ਜਿਹੜੀ ਰੁਸਤਮੇ ਹਿੰਦ ਦੀ ਆ। ਇਹ ਸਿਕੰਦਰ ਦੀ ਆ, ਉਮਰ ਪੰਦਰਾਂ ਤੋਂ ਸਤਾਰਾਂ ਮਹੀਨੇ ਆ ਤੇ ਮਦਰ ਦਾ ਰਿਕਾਰਡ ਤਕਰੀਬਨ ਤਕਰੀਬਨ ਚੌਦਾਂ ਪੰਦਰਾਂ ਕਿਲੋ ਤੋਂ ਘੱਟ ਕਿਸੇ ਦਾ ਨਹੀਂ ਹੈਗਾ। ਇਹਨਾਂ ਚੋਂ ਸਾਰੀਆਂ ਪੰਦਰਾਂ ਪਲੱਸ ਵਾਲੀਆਂ ਨੇ। ਉਹੀ ਗੱਲ ਆ ਵੀ ਬਾਈ ਕਹਿੰਦਾ ਲੇਬਰ ਦੀ ਸਮੱਸਿਆ ਦੇ ਕਾਰਨ ਆਪਾਂ ਸੇਲ ਕਰਦੇ ਆ। ਇਸ ਤੋਂ ਪਹਿਲਾਂ ਤਾਂ ਨਹੀਂ ਬਾਈ ਕੱਟੀ ਆਪਾਂ ਸੇਲ ਕਰੀਆਂ ਕਦੇ?
ਨਾ ਵੀਰੇ, ਅੱਜ ਤੱਕ ਤਾਂ ਨਹੀਂ ਕੋਈ ਵੇਚੀ ਤੀ, ਇਹ ਤਾਂ ਹੁਣ ਲੇਬਰ ਦੀ ਬੜੀ ਦਿੱਕਤ ਆਉਂਦੀ ਹੈਗੀ।
ਬੰਦ ਬਾਈ ਕੀ। ਇਹ ਆਪਾਂ ਜੋੜੇ ਜੋੜੇ ਦਾ ਰੇਟ ਹੀ ਕਰਾਂਗੇ ਇਹਨਾਂ ਦਾ ਬਾਈ।
ਹਾਂ ਵੀਰੇ,
ਆਹ ਕੱਟੀ ਸਾਹਮਣੇ ਸੱਜਣੋ ਹੈਗੀ ਆ ਰੁਸਤਮੇ ਹਿੰਦ ਦੀ। ਇਹਦਾ ਰੇਟ ਕੀ ਕਰਦੇ ਜੋੜੇ ਦਾ ਆਪਾਂ?
ਇਹ ਜੋੜਾ ਵੀਰੇ ਸੱਠ ਹਜ਼ਾਰ ਦਾ ਦੇਵਾਂਗੇ।
ਸੱਠ ਚੋਂ ਵੀ ਕਰਦੇ ਮਾਨਤਾਨ, ਜਮੀ ਫਿਕਸ ਰੇਟ ਕਰਦੇ
ਉਹ ਇੰਨੇ ਪੈਸੇ ਤਾਂ ਖਾ ਗਈਆਂ ਹੋਣਗੀਆਂ ਹੁਣ ਤੱਕ ਵੀਰੇ।
ਹੈ। ਨਹੀਂ ਖਾ ਤਾਂ ਫਿਰ ਚੰਗਾ ਜਾਨਵਰ ਦਾ ਚੰਗੇ ਪੈਸੇ ਖਾ ਕੇ ਤਿਆਰ ਹੁੰਦੀ ਆ ਕੱਟੀ।
ਹਾਂ,
ਕਿੰਨੇ ਦਾ ਛੱਡ ਦਾਂਗੇ ਜਮੀ ਲਾਸਟ 'ਚ ਦੱਸ ਦੇ
ਮੈਂ ਪਚਵੰਜਾ ਨਹੀਂ ਛੱਡ ਦਾਂਗੇ ਵੀਰੇ, ਪਚਵੰਜਾ ਨਹੀਂ, ਪਰ ਮਾਨਤਾ ਨਾਲ ਹਜ਼ਾਰ ਦੋ ਹਜ਼ਾਰ ਕਰ ਦਾਂਗੇ ਵੀਰੇ।
ਹੈ? ਪਚਵੰਜਾ ਚ ਵੀ ਕਰ ਦਾਂਗੇ ਮਾਨਤਾਨ ਕਰ ਦਾਂਗੇ। ਲੈ ਸੱਜਣੋ ਪਚਵੰਜਾ ਚ ਵੀ ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ।
ਠੀਕ ਹੈ।
ਇਹਨੂੰ ਵੀ ਤੋੜ ਦੇ ਬਾਈ ਖੋਲ ਕੇ। ਇਹ ਕੱਟੀ ਆ ਸੱਜਣੋ ਰੁਸਤਮੇ ਹਿੰਦ ਦੀ, ਉਮਰ ਉਹੀ ਗੱਲ ਆ ਮੈਂ ਤੁਹਾਨੂੰ ਦੱਸਿਆ ਵੀ ਪੰਦਰਾਂ ਤੋਂ ਸਤਾਰਾਂ ਮਹੀਨੇ ਆ। ਤੇ ਰੇਟ ਵੀ ਬਾਈ ਦੇ ਸੱਜਣੋਂ ਜਾਨਵਰਾਂ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਰੇਟ ਨੇ, ਕੋਈ ਜ਼ਿਆਦਾ ਰੇਟ ਨਹੀਂ ਹੈਗੇ। ਬਾਕੀ ਇਹਨਾਂ ਚੋਂ ਵੀ ਬਾਈ ਕਹਿੰਦਾ ਮਾਨਤਾਨ ਕੋਈ ਸੱਜਣ ਲੈਣ ਆਊਗਾ ਘਰੇ ਆਪਾਂ ਕਰ ਦਾਂਗੇ। ਤੇ ਬਾਕੀ ਜਿਹੜੇ ਨੇ ਕੱਲੀ ਕੱਲੀ ਲੈਣੀ ਆ ਉਹ ਬਾਈ ਨਾਲ ਉਹ ਜਿਹਾ ਰੇਟ ਉਹ ਜਿਹਾ ਰੇਟ ਬਣਾ ਲਏ, ਕਿਉਂਕਿ ਜੋੜੇ ਜੋੜੇ ਦਾ ਰੇਟ ਹੀ ਕਰਾਉਂਗਾ ਮੈਂ ਇਹਨਾਂ ਦੋਹੇ ਝੋਟੀਆਂ ਦਾ। ਲੈ ਹੁਣ ਆਪਾਂ ਸੱਜਣੋਂ ਤੁਹਾਨੂੰ ਕੱਟੀਆਂ ਚੋਂ ਦਿਖਾਉਣੇ ਆ ਤਿੰਨ ਨੰਬਰ ਵਾਲੀ ਕੱਟੀ, ਕਿਉਂਕਿ ਨੰਬਰ ਯਾਦ ਰੱਖਿਓ, ਉਸੇ ਹਿਸਾਬ ਨਾਲ ਬਾਈ ਨੂੰ ਫੋਨ ਮਿਲਿਆ ਲਿਓ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਵੀਰੇ ਹਿਸਾਰ ਬੋਇਨ ਵਾਲੇ ਸੁਲਤਾਨ ਦੀ ਹੈ।
ਇਹ ਸੁਲਤਾਨ ਦੀ ਹਿਸਾਰ ਬੋਇਨ ਵਾਲੇ ਦੀ।
ਹਾਂ, ਇਹਦੇ ਸਰਕਾਰੀ ਸੀਮਨ ਲੱਗਿਆ, ਟੈਗ ਵੀ ਇਹਦਾ ਰਿਕਾਰਡ ਸਾਰਾ ਨਿਕਲ ਵੀ ਆਊਗਾ।
ਲੈ ਇਹਦੇ ਸੱਜਣੋਂ ਟੈਗ ਵੀ ਲੱਗਿਆ, ਬਾਈ ਕਹਿੰਦਾ ਇਹਦਾ ਰਿਕਾਰਡ ਸਾਰਾ ਨਿਕਲ ਵੀ ਆਊਗਾ ਜੇ ਆਪਾਂ ਕਢਾਉਣਾ ਚਾਹੀਏ ਇਹਦੇ ਤੋਂ ਸਰਚ ਕਰਕੇ।
ਇਹ ਸਰਕਾਰੀ ਲਈ।
ਇਹਦੀ ਉਹ ਕਿੰਨੀ ਕੁ ਉਮਰ ਹੋਊ ਬਾਈ?
ਇਹ ਵੀ ਹੋਊ ਤਕਰੀਬਨ ਵੀਰੇ ਚੌਦਾਂ ਪੰਦਰਾਂ ਕੁ ਮਹੀਨੇ ਲਗਭਗ।
ਇਹ ਵੀ ਚੌਦਾਂ ਪੰਦਰਾਂ ਮਹੀਨੇ ਦੇ, ਤੇ ਇਹਦੀ ਮਾਦਰ ਵੀ ਆਪਣੇ ਲਵੀ ਆ।
ਹਾਂ ਹੈਗੀ ਹੈ ਵੀਰੇ,
ਕਿਹੜਾ ਸੀਮਨ ਦੱਸਿਆ ਸੀ ਬਾਈ ਦਾ?
ਹਿਸਾਰ ਬੋਇਨ ਵਾਲਾ ਸੁਲਤਾਨ ਦੇ ਵੀਰੇ।
ਸੁਲਤਾਨ ਦੀ। ਇਹ ਵੀ ਤੋੜ ਦੇ ਬਾਈ ਖੋਲ ਕੇ। ਇਹ ਕੱਟੀ ਹੈਗੀ ਆ ਸੱਜਣੋ ਹਿਸਾਰ ਬਵਾਇਨ ਵਾਲੇ ਸੁਲਤਾਨ ਬੁੱਲ ਦੀ ਹੈ। ਬਾਕੀ ਤੁਰਦੀ ਦੀ ਕਰ ਲਿਓ ਜੱਜਮੈਂਟ। ਉਮਰ ਉਹੀ ਗੱਲ ਆ ਵੀ ਪੰਦਰਾਂ ਮਹੀਨਿਆਂ ਦੇ ਆਸ-ਪਾਸ ਹੀ ਨੇ ਤਕਰੀਬਨ। ਤੇ ਮਦਰ ਇਹਦੀ ਵੀ ਬਾਈ ਹੋਰਾਂ ਕੋਲੇ ਖੜੀ ਆ ਫਾਰਮ ਤੇ। ਤੇ ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ ਸੱਜਣੋ, ਚੰਗੀ ਆ। ਤੇ ਬਾਕੀ ਜੈਡ ਬਲੈਕ ਆ, ਪੂੰਛ ਥੋੜੀ ਜਿਹੀ ਵਾਈਟ ਆ ਨੀਚੇ ਤੋਂ, ਬਾਕੀ ਘੁਮਾ ਲਓ ਜੀ। ਤੇ ਬਾਕੀ ਥੱਲਿਓਂ ਇਹਦੀ ਵੀ ਝੋਲੀ ਝੂਲੀ ਸੱਜਣੋ ਚੰਗੀ ਆ, ਵਧੀਆ ਬਣਨ ਵਾਲੀ ਕੱਟੀ ਆ ਇਹ ਵੀ। ਤੇ ਇਹਨਾਂ ਦਾ ਰੇਟ ਆਪਾਂ ਤਿੰਨ ਨੰਬਰ ਤੇ ਚਾਰ ਨੰਬਰ ਵਾਲੀ ਦਾ ਰੇਟ ਇਕੱਠਾ ਹੀ ਕਰਾ ਦਾਂਗੇ ਜੋੜੇ ਦਾ। ਤੇ ਬਾਕੀ ਇੱਥੇ ਤੋਂ ਪਿੱਠ ਪੁੜਾ ਦੇਖ ਸਕਦੇ ਹੋ, ਬਿਲਕੁਲ ਚੰਗੀ ਕੱਟੀ ਆ। ਤੇ ਥੱਲਿਓਂ ਦਿਖਾ ਦੇਣਾ ਤੁਹਾਨੂੰ ਸਿਸਟਮ ਆ ਇਹਦਾ।
ਲੈ ਹੁਣ ਤੁਹਾਨੂੰ ਸੱਜਣੋਂ ਦਿਖਾ ਦਿੰਦੇ ਆਪਾਂ ਚਾਰ ਨੰਬਰ ਵਾਲੀ ਲਾਸਟ ਕੱਟੀ ਆ ਇਹ। ਇਹ ਕਿਹੜੇ ਸੀਮਨ ਦੀ ਆ ਬਾਈ ਖੁਦ?
ਇਹ ਵੀਰੇ ਹੈਗੀ ਹੈਗੀ, ਇਹ ਵੀ ਸਿਕੰਦਰ ਦੀ ਹੈਗੀ, ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਅੱਛਾ, ਇਹ ਵੀ ਸਿਕੰਦਰ ਦੀ ਆ।
ਹਾਂ ਵੀਰੇ।
ਇਹਦੀ ਮਾਦਰ ਵੀ ਆਪਣੇ ਕੋਲ ਹੀ ਆ।
ਇਹਦੀ ਮਾਂ ਦਾ ਸਾਰਿਆਂ ਨਾਲ ਵੱਧ ਦੁੱਧ ਆ, ਉੱਨੀ ਕਿਲੋ ਵਾਲੀ ਦੀ ਹੈ ਵੀਰੇ, ਮੱਝ ਖੜੀ ਆ ਸਾਡੇ ਕੋਲੇ ਵੱਡੀ।
ਅੱਛਾ, ਇਹਦੀ ਮਾਦਰ ਥੱਲੇ ਉੱਨੀ ਕਿਲੋ ਦੁੱਧ ਆ। ਇਸ ਟਾਈਮ ਗੱਭਣ ਆ ਉਹ?
ਹਾਂ, ਉਹ ਹੁਣ ਹੈਗੀ ਹੈਗੀ ਪੰਜ ਮਹੀਨਿਆਂ ਦੀ ਗੱਭਣ ਹੈ ਵੀਰੇ।
ਠੀਕ ਆ ਜੀ, ਇਹਨੂੰ ਵੀ ਤੋੜ ਦੋ ਖੋਲ ਕੇ।
ਉਹ ਇਹਦੀ ਮਾਂ ਹੈਗੀ ਆ, ਹੁਣ ਨੌਵੇਂ ਸੂਏ ਹੈਗੀ ਸਾਡੇ ਕੋਲ ਵੀਰੇ।
ਅੱਛਾ, ਇਹਨਾਂ ਚ ਦੋ ਆਪਣੇ ਕੋਲ ਸਿਕੰਦਰ ਦੀਆਂ।
ਹਾਂ ਵੀਰੇ।
ਇਹਨਾਂ ਚੋਂ ਦੋ ਚੋਂ ਕੱਟੀਆਂ ਹੈਗੀਆਂ ਸੱਜਣੋਂ ਸਿਕੰਦਰ ਦੀਆਂ। ਇਹ ਚੌਥੇ ਨੰਬਰ ਵਾਲੀ ਕੱਟੀ ਵੀ ਸਿਕੰਦਰ ਦੀ ਹੈ ਤੇ ਇਹਦੀ ਮਦਰ ਦਾ ਰਿਕਾਰਡ ਹੈ ਜਿਹੜਾ ਬਾਈ ਕਹਿੰਦਾ ਉੱਨੀ ਕਿਲੋ ਦੁੱਧ ਦਾ ਰਿਕਾਰਡ ਹੈ ਇਹਦਾ, ਸਾਰੀਆਂ ਨਾਲੋਂ ਜ਼ਿਆਦਾ ਰਿਕਾਰਡ ਹੈ ਦੁੱਧ ਦਾ ਇਸਦੀ ਮਦਰ ਦਾ। ਤੇ ਬਾਕੀ ਇਹਨੂੰ ਵੀ ਤੁਰਦੀ ਨੂੰ ਦੇਖ ਸਕਦੇ ਹੋ, ਲੰਬਾਈ ਲੰਬੂਈ ਇਹਦੀ ਵੀ ਚੰਗੀ ਆ। ਬਾ ਘੁਮਾ ਲਓ ਜੀ ਇੱਥੇ ਤੋਂ। ਬਾਕੀ ਸਿੰਗਲ ਹੈਗੀ, ਥੋੜਾ ਜਿਹਾ ਖੁੱਲਾ ਹਨਾ।
ਸਿੰਗ ਮਾਂ ਤੇ ਲੈ ਗਈ ਇਹ ਵੀਰੇ।
ਉਹ ਕਨਫਰਮ ਹੈਗੀ ਸਿਕੰਦਰ ਦੀ ਆ ਬਾਈ।
ਹਾਂ ਵੀਰੇ, ਸਾਰੇ ਕੱਲੀ ਕੱਲੀ ਕਨਫਰਮ ਹੈਗੀ।
ਇਹਦਾ ਜੋੜੇ ਦਾ ਕੀ ਰੇਟ ਕਰਦੇ ਆ ਬਾਈ ਆਪਾਂ?
ਇਹ ਜੋੜਾ ਵੀਰੇ ਪੰਜਾਹ ਹਜ਼ਾਰ ਦਾ ਦੇਵਾਂਗੇ।
ਤਾਂ ਪੰਜਾਹ ਚੋਂ ਕਰਦੀ ਮਾਨਤਾਨ, ਪੰਜਾਹ ਜ਼ਿਆਦੇ ਆ ਇਹਨਾਂ ਦਾ।
ਜਾਤ ਵਾਲੀ ਚੰਗੀ ਹੈ ਬਾਈ, ਬਾਕੀ
ਜਾਤ ਕੁਆਲਿਟੀ ਦਾ ਚੰਗੀ ਆ, ਪੰਜਾਹ ਥੋੜਾ ਜਿਹਾ ਜ਼ਿਆਦੇ ਆ। ਕਿੰਨੇ ਦਾ ਜਮੀ ਲਾਸਟ ਤੇ ਕਰਦੇ ਫਿਕਸ ਹੈ?
ਪੰਤਾਲੀ ਦਾ ਦੇ ਦਾਂਗੇ ਵੀਰੇ, ਪੰਤਾਲੀ ਦਾ।
ਹੋਰ ਵੀ ਕਰਦੇ ਮਾਨਤਾਨ
ਹਜ਼ਾਰ ਦੋ ਹਜ਼ਾਰ ਕਰ ਦਾਂਗੇ ਮਾਨਤਾਨ ਵੀਰੇ, ਜਿਹੜਾ ਪਿਓ।
ਦੇ ਦਾਂਗੇ, ਬਿਆਲੀ ਦਾ ਦੇ ਦਾਂਗੇ।
ਹਾਂ ਦੇ ਦੇ, ਬਸ ਲੈਣ ਦੇਣੀ ਹੋਊ ਵਾਲੀ ਵੀਰੇ।
ਅੱਛਾ, ਬਿਆਲੀ ਹਜ਼ਾਰ ਰੁਪਇਆ ਸੱਜਣੋ ਆਹ ਜੋੜੇ ਦਾ ਬਾਈ ਕਹਿੰਦਾ ਬਿਲਕੁਲ ਲੈਣ ਦੇਣ ਰੇਟ ਆ ਤਿੰਨ ਨੰਬਰ ਤੇ ਚਾਰ ਨੰਬਰ ਵਾਲੀ ਦਾ।
ਹਾਂ,
ਲੈ ਬਾਈ ਨੰਬਰ ਬੋਲ ਦਿਓ ਆਪਣਾ।
ਪਚਾਨਵੇਂ ਜ਼ੀਰੋ ਤੇਰਾਂ ਵੀਰੇ ਉੱਨੀ ਚਾਰ ਸੌ ਤੀਹ, ਪਚਾਨਵੇਂ ਜ਼ੀਰੋ ਤੇਰਾਂ ਉੱਨੀ ਚਾਰ ਸੌ ਤੀਹ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਜੀ। ਹਾਂਜੀ, ਲੈ ਸੱਜਣੋ ਝੋਟੀਆਂ ਕੱਟੀਆਂ ਤੁਹਾਨੂੰ ਮੈਂ ਦਿਖਾਤੀਆਂ ਜਿਹੜੀਆਂ ਫੋਰ ਸੇਲ ਤੇ। ਇੱਕ ਵਾਰ ਨਾ ਬਾਈ ਦੇ ਫਾਰਮ ਤੇ ਗੇੜਾ ਲਵਾ ਦੇਣਾ ਤੁਹਾਨੂੰ।
ਫੋਟੋ ਫੋਟੋ ਦਿਖਾ ਦੀ,
ਤੇ ਇੱਧਰ ਆ ਮੱਝਾਂ ਨੇ, ਇਹਨਾਂ ਦੇ ਵਿੱਚ ਹੀ ਬੈਠੀਆਂ ਨੇ, ਇਹਨਾਂ ਦੇ ਮਾਦਰ ਨੇ ਜਿਹੜੀਆਂ। ਬਾਕੀ ਜਿਹੜਾ ਸੱਜਣ ਉਰੇ ਲੈਣ ਆਊਗਾ ਬਾਈ ਨੇੜੇ ਤੋਂ ਦਿਖਾ ਵੀ ਦੇਊਗਾ, ਇਹੀ ਜਿਹੀ ਗੱਲ ਨਹੀਂ।
ਉਧਰ ਨੂੰ ਮਾਰਦੀ ਗਾਹਾਂ ਨੂੰ।
ਲੈ ਸੈਟਅਪ ਆ ਜਿਹੜਾ ਨਾ ਸੱਜਣੋ ਫਾਰਮ ਦਾ ਬਾਈ ਦਾ ਪੂਰਾ ਟੌਪ ਦਾ। ਪਹਿਲਾਂ ਬਰਾਂਡੇ ਦੇ ਵਿੱਚ ਉਧਰ ਮੈਟਾਂ ਤੇ ਹੁੰਦੇ ਆ ਜਾਨਵਰ, ਤੇ ਉਸ ਤੋਂ ਬਾਅਦ ਕੱਚੇ ਦਾ ਸਿਸਟਮ ਵੀ ਪੂਰਾ। ਤੇ ਬਾਕੀ ਜਿਹੜੀ ਮੇਨ ਗੱਲ ਆ ਨਾ ਬਾਈ ਨੇ ਆਹ ਤੁਹਾਨੂੰ ਬੱਚੇ ਵਾਲਾ ਸਿਸਟਮ ਦਿਖਾਉਣਾ ਸੱਜਣੋ, ਜਿਹੜੇ ਡੈਰੀ ਫਾਰਮਾਂ ਦੇ ਵਿੱਚ ਨਾ ਬੱਚੇ ਮਰਨ ਮੁਰਨ ਦਾ ਜ਼ਿਆਦਾ ਕਾਰਨ ਹੁੰਦਾ, ਉਹ ਪਸ਼ੂਆਂ ਦੇ ਬਾਈ ਪਿੱਛੇ ਪੁੱਛੇ ਬੰਨੀ ਰੱਖਦੇ ਨੇ ਹਨਾ। ਤੇ ਆਹ ਸੱਜਣੋਂ ਦੇਖ ਸਕਦੇ ਹੋ ਬਿਲਕੁਲ ਚੰਗਾ ਸੈਟਅਪ ਲਾਇਆ ਬਾਈ ਨੇ, ਬਾਂਸ ਬੂੰਸ ਲਾ ਕੇ ਵਧੀਆ ਸਿਸਟਮ ਬਣਾਇਆ ਹੋਇਆ ਆਲੇ ਦੁਆਲਿਓਂ। ਤੇ ਇਹਦੇ 'ਚ ਮੇਰਾ ਖਿਆਲ ਖੁੱਲੇ ਛੱਡ ਕੇ ਰੱਖਦੇ ਆ ਬਾਈ ਸਾਰਿਆਂ ਨੂੰ ਹਨਾ।
ਹਾਂ, ਖੁੱਲੇ ਛੱਡ ਕੇ ਰੱਖਦੇ ਨੇ ਵੀਰੇ।
ਇਹ ਵੀ ਇਹ ਵੀ ਸਿਲੈਕਟਡ ਸੀਮਨਾਂ ਦੀ ਹੋਣਗੇ ਆਪਣੇ ਕੋਲੇ।
ਹਾਂ, ਸਾਰੇ ਸੀਮਨ ਨਾਰਮਲ ਤਾਂ ਕਦੇ ਭਰਾਇਆ ਹੀ ਨਹੀਂ ਹੈਗਾ ਵੀਰੇ, ਸਾਰਾ ਵਧੀਆ ਸੀਮਨ ਹੀ ਲਾਉਣੇ ਆ।
ਅੱਛਾ ਜੀ, ਇਹਨਾਂ ਇਹਨਾਂ 'ਚ ਕਿਹੜੇ ਕਿਹੜੇ ਸੀਮਨਾਂ ਦੇ ਬੱਚੇ ਨੇ ਆਪਾਂ ਦਿਖਾਈ ਦਿੰਦੇ ਆ ਅੰਦਰ ਆ ਕੇ।
ਆਹ ਤਾਂ ਹੈਗੀ ਹੈਗੀ ਰੁਸਤਮ ਹਿੰਦ ਦੀ ਵੀਰੇ,
ਆਹ ਇਹ ਐ ਨੂੰ ਕਰੀ ਬਾਈ ਫੜ ਕੇ ਇਹਨੂੰ। ਇਹਦੀ ਉਮਰ ਕਿੰਨੀ ਕੁ ਹੋਊਗੀ ਆਈਡੀਆ?
ਇਹ ਹੋ ਗਈ ਤਕਰੀਬਨ ਤਿੰਨ ਕੁ ਮਹੀਨਿਆਂ ਦੇ ਲਗਭਗ ਬਈ।
ਅੱਛਾ, ਲੈ ਇਹਨਾਂ 'ਚੋਂ ਕੋਈ ਜਾਨਵਰ ਫੋਰ ਸੇਲ ਨਹੀਂ ਹੈਗਾ ਸੱਜਣੋ, ਉਹਦੇ ਵਾਸਤੇ ਨਾ ਬਾਈ ਨੂੰ ਫੋਨ ਲਾ ਕੇ ਪਰੇਸ਼ਾਨ ਨਾ ਕਰਿਓ। ਬਾਕੀ ਇਹ ਮੈਂ ਤੁਹਾਨੂੰ ਉਦਾਂ ਸ਼ੌਂਕ ਨੂੰ ਦਿਖਾਏ ਨੇ ਜਾਨਵਰ ਬਾਈ ਦੇ ਵੀ, ਬਾਈ ਨਾ ਚੰਗੇ ਜਾਨਵਰ ਰੱਖਣ ਦਾ ਸ਼ੌਕੀਨ ਆ। ਕਿਹੜੇ ਕਿਹੜੇ ਟੀਕਿਆਂ ਦੇ ਜ਼ਿਆਦੇ ਨੇ ਬੱਚੇ ਹੁਣ ਆਪਣੇ ਕੋਲੇ?
ਆਹ ਹੈਗੀ ਹੈਗੀ ਟਕੈਤ ਦੀ, ਲక్ష్ਮੀ ਡੇਅਰੀ ਫਾਰਮ ਵਾਲੇ ਦੀ ਬਈ।
ਇਹ ਲక్ష్ਮੀ ਡੇਅਰੀ ਫਾਰਮ ਵਾਲੇ ਟਕੈਤ ਦੀ ਆ ਗਈ ਹੈ।
ਹਾਂ ਵੀਰੇ,
ਨਹੀਂ, ਬਾਕੀ ਕੱਦ ਕੁੱਦ ਬਾਈ ਚੰਗਾ ਬਣਾਊਗੀ ਇਹ ਵੀ ਹਨਾ, ਜਾਤ ਕਬਾਲ ਦੀ ਇਹਦੇ 'ਚ ਵੀ ਵਾਲੀ ਆ।
ਇਹ ਤਾਂ ਹਜੇ ਚੌਂ ਚੌਂਤੀ ਕੁ ਦਿਨਾਂ ਦੀ ਹੈਗੀ ਵੀਰੇ ਕੱਟੀ।
ਅੱਛਾ, ਤੇਤੀ ਚੌਂਤੀ ਦਿਨਾਂ ਦੀ।
ਹਾਂ ਵੀਰੇ।
ਲੈ ਸੱਜਣੋ, ਤੇਤੀ ਚੌਂਤੀ ਦਿਨਾਂ ਦੀ ਕੱਟੀ ਆ ਕੁੱਲ। ਇੱਥੋਂ ਮੇਰਾ ਖਿਆਲ ਆ ਆਪਣੇ ਆਮ ਫਾਰਮਰਾਂ ਕੋਲੇ ਤਾਂ ਯਾਰ ਦੋ ਦੋ ਚਾਰ ਚਾਰ ਮਹੀਨਿਆਂ ਦੇ ਬੱਚੇ ਐਡੇ ਐਡੇ ਹੁੰਦੇ ਆ ਜਾ ਕੇ। ਤੇ ਬਾਕੀ ਜਿਹੜੀ ਮੇਨ ਗੱਲ ਆ ਵੀ ਖੁੱਲੇ ਰਹਿਣ ਨਾਲ ਬਾਈ ਬਣਦੀ ਆ ਸਿਹਤ ਥੋੜੀ ਜਿਹੀ ਹਨਾ, ਜਦੋਂ ਤੁਰਦੇ ਫਿਰਦੇ ਰਹਿੰਦੇ ਆ।
ਹਾਂ ਵੀਰੇ।
ਇਹ ਕਿਹੜੇ ਸੀਮਨ ਦੀ ਆ?
ਇਹ ਵੀ ਰੁ- ਰੁਸਤਮੇ ਹਿੰਦ ਦੇ, ਰੁਸਤਮੇ ਹਿੰਦ ਹਿਸਾਰ ਬਣਦੇ ਵੀਰੇ।
ਅੱਛਾ, ਇਹ ਇਹ ਵੀ ਇਹ ਵੀ ਰੁਸਤਮੇ ਹਿੰਦ ਦੀ ਆ, ਹਿਸਾਰ ਬੋਇਨ ਵਾਲੇ ਦੀ।
ਹਾਂ ਹਾਂ ਵੀਰੇ।
ਤੇ ਅੱਜ ਸੱਜਣੋ ਆਪਾਂ ਦਿਖਾਏ ਨੇ ਧੰਦੀਵਾਲ ਡੈਰੀ ਫਾਰਮ ਦੇ ਜਾਨਵਰ ਪਿੰਡ ਧੰਦੀਵਾਲ ਤੋਂ। ਤੇ ਚੈਨਲ ਨਾਲ ਬਣੇ ਰਹੋ, ਇਸੇ ਤਰ੍ਹਾਂ ਹੀ ਹੋਰ ਕਿਸੇ ਫਾਰਮ ਤੋਂ ਵੀਡੀਓ ਬਣਾਵਾਂਗੇ ਕੱਲ ਨੂੰ, ਤੇ ਬਾਕੀ ਹੋਰ ਵੀ ਜਾਣਕਾਰੀ ਭਰਪੂਰ ਗੱਲਾਂ ਤੁਹਾਨੂੰ ਦੱਸਦੇ ਰਹਾਂਗੇ। ਧੰਨਵਾਦ ਜੀ।